ਨਸ਼ਾ ਤਸਕਰਾਂ ਦੀ ਹੁਣ ਖੈਰ ਨਹੀਂ, ਬਠਿੰਡਾ ਪੁਲਿਸ ਵੱਲੋਂ ਬਣਾਇਆ ਗਿਆ ਹੁਣ ਨਵਾਂ ਪਲਾਨ। ਨਸ਼ਾ ਕਰਨ ਵਾਲੇ ਵਿਅਕਤੀਆਂ ਨੂੰ ਕੀਤਾ ਗਿਆ ਹਸਪਤਾਲਾਂ ਦੇ ਵਿੱਚ ਦਾਖਲ ਅਤੇ ਉਹਨਾਂ ਦੇ ਰਾਹੀਂ ਹੁਣ ਪਹੁੰਚਿਆ ਜਾਵੇਗਾ ਨਸ਼ਾ ਤਸਕਰਾਂ ਤੱਕ ਅਤੇ ਉਹਨਾਂ ਨੂੰ ਧੱਕਿਆ ਜਾਵੇਗਾ ਸਲਾਖਾਂ ਦੇ ਪਿੱਛੇ। ਬਠਿੰਡਾ ਦੀ ਪੁਲਿਸ ਲਾਈਨ ਵਿਖੇ ਪਹੁੰਚੇ ਐਸਪੀ ਸਿਟੀ ਨਰਿੰਦਰ ਸਿੰਘ ਅਤੇ ਡੀਐਸਪੀ ਦਿਹਾਤੀ ਮਨਜੀਤ ਸਿੰਘ ਅਤੇ ਉਹਨਾਂ ਵੱਲੋਂ ਵੱਡੀ ਗਿਣਤੀ ਦੇ ਵਿੱਚ ਬਠਿੰਡਾ ਦਿਹਾਤੀ ਦੇ ਅੰਦਰੋਂ ਨਸ਼ਾ ਕਰਨ ਵਾਲੇ ਵਿਅਕਤੀਆਂ ਨੂੰ ਲਿਆਂਦਾ ਗਿਆ ਤੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ। ਉਹਨਾਂ ਨੂੰ ਇਹਨਾਂ ਵੱਲੋਂ ਜਾਗਰੂਕ ਕੀਤਾ ਗਿਆ ਅਤੇ ਇਸ ਮੌਕੇ ਉਹਨਾਂ ਵੱਲੋਂ ਐਸਪੀ ਸਿਟੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜਿਹੜੇ ਵਿਅਕਤੀ ਪਿੰਡਾਂ ਦੇ ਵਿੱਚ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਹਸਪਤਾਲਾਂ ਦੇ ਵਿੱਚ ਲੈ ਕੇ ਉਹਨਾਂ ਨੂੰ ਦਾਖਲ ਕਰ ਰਹੇ ਹਾਂ ਤੇ ਉਹਨਾਂ ਨੂੰ ਇਸ ਭੈੜੀ ਬਿਮਾਰੀ ਤੋਂ ਦੂਰ ਕਰਾਂਗੇ ਅਤੇ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਹੁਣ ਇਹਨਾਂ ਦੇ ਰਾਹੀਂ ਅਸੀਂ ਨਸ਼ਾ ਤਸਕਰਾਂ ਤੱਕ ਪਹੁੰਚਾਂਗੇ। ਦੇਖ ਲਓ ਤਸਵੀਰਾਂ, ਵੱਡੀ ਗਿਣਤੀ ਦੇ ਵਿੱਚ ਅੱਜ ਨਸ਼ਾ ਕਰਨ ਵਾਲੇ ਵਿਅਕਤੀ ਬਠਿੰਡਾ ਦੀ ਪੁਲਿਸ ਲਾਈਨ ਵਿਖੇ ਪਹੁੰਚੇ ਅਤੇ ਐਸਪੀ ਸਿਟੀ ਵੱਲੋਂ ਇਹਨਾਂ ਨੂੰ ਜਾਗਰੂਕ ਕੀਤਾ ਗਿਆ।
ਕੀ ਕਹਿਣਾ ਚਾਹੁੰਦੇ ਆ ਨੌਜਵਾਨ ਕਾਬੂ ਲੈ ਕੇ ਆਉਂਦੇ?
ਹਾਂ, ਅੱਜ International Day Against Drug Abuse ਦੇ ਤਹਿਤ ਸਾਡੇ ਵੱਲੋਂ ਵੱਖ-ਵੱਖ ਜਗ੍ਹਾ ਦੇ ਉੱਪਰ ਸੈਮੀਨਾਰ ਜਿਹੜੇ ਕਰਵਾਏ ਜਾ ਰਹੇ। ਇਸ ਤੋਂ ਪਹਿਲਾਂ ਵੀ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਦੀ ਗਾਈਡੈਂਸ ਦੇ ਵਿੱਚ ਸਾਡੇ ਸੀਨੀਅਰ ਅਫਸਰ ਸਾਰੇ, ਅਸੀਂ ਸਾਰੇ, ਸਾਡੇ ਡੀਐਸਪੀ ਸਾਹਿਬਾਨ, ਸਾਡੇ ਐਸਐਚਓ ਸਾਹਿਬਾਨ ਪਬਲਿਕ ਦੇ ਵਿੱਚ ਜਾ ਕੇ ਜਿਹੜੀ ਹੈ ਪਬਲਿਕ ਦੇ ਨਾਲ ਮੀਟਿੰਗਸ ਕਰ ਰਹੇ ਆ। ਮੀਟਿੰਗਸ ਦੇ ਨਾਲ ਨਾਲ ਅਸੀਂ ਇੱਕ ਐਂਟੀ ਡਰੱਗ ਕ੍ਰਿਕਟ ਲੀਗ ਵੀ ਚਲਵਾਈ ਸੀਗੀ, ਜਿਹਦੇ ਵਿੱਚ ਸਾਡਾ ਮੇਨ ਮਕਸਦ ਸੀਗਾ ਕਿ ਨਸ਼ੇ ਦੇ ਖਿਲਾਫ ਜਿਹੜੀ ਇੱਕ ਅਵੇਅਰਨੈਸ ਕੈਂਪੇਨ ਜਿਹੜੀ ਚਲਾਈ ਹੈ ਸਾਡੇ ਵੱਲੋਂ ਜਾ ਰਹੀ ਹੈ, ਉਹਦੇ 'ਚ ਪਬਲਿਕ ਨੂੰ ਇੱਕ ਮੈਸੇਜ ਦੇਣਾ ਸੀਗਾ। ਸੋ ਜਦੋਂ ਕੋਈ ਅੱਜ ਹੁਣ ਡੀਐਸਪੀ ਸਾਹਿਬ ਦਿਹਾਤੀ ਸਰਦਾਰ ਮਨਜੀਤ ਸਿੰਘ ਤੇ ਇਹਨਾਂ ਦੇ ਐਸਐਚਓ ਸਾਹਿਬਾਨ ਦੀ ਟੀਮ ਵੱਲੋਂ ਅੱਜ ਉਹਨਾਂ ਦੀ ਜਿਹੜੀ ਟੀਮ ਸੀਗੀ, ਉਹਨਾਂ ਨੂੰ ਪੋਜ਼ਿਟਿਵ ਰਿਸਪਾਂਸ ਮਿਲਿਆ ਤੇ ਯੰਗਸਟਰ ਜਿਹੜੇ ਹੈਗੇ ਨੇ ਕੁਝ ਪਿੰਡਾਂ ਦੇ ਵਿੱਚੋਂ, ਇਹ ਸਾਡੇ ਕੋਲ ਵਲੰਟੀਅਰਲੀ ਆਏ ਕਿ ਅਸੀਂ ਜਿਹੜਾ ਹੈਗਾ ਨਸ਼ਾ ਛੱਡਣਾ ਚਾਹੁੰਦੇ ਹਾਂ, ਕਿਉਂਕਿ ਜਦੋਂ ਅਸੀਂ ਮਿਹਨਤ ਕਰਦੇ ਹਾਂ, ਕੰਮ ਕਰਦੇ ਹਾਂ ਤੇ ਜਦੋਂ ਸਾਨੂੰ ਪਬਲਿਕ ਦੇ ਵੱਲੋਂ ਪੋਜ਼ਿਟਿਵ ਰਿਸਪਾਂਸ ਮਿਲਦਾ ਹੈ, ਜਦੋਂ ਕਿਉਂਕਿ ਟੂ ਵੇ ਹੈ, ਤਾਂ ਸਾਡਾ ਵੀ ਜਿਹੜਾ ਹੈਗਾ ਹੌਸਲਾ ਅਫਜ਼ਾਈ ਹੁੰਦੀ ਹੈ। ਅਸੀਂ ਹੋਰ ਐਨਰਜੀ ਲਾ ਕੇ, ਹੋਰ ਜਿਹੜਾ ਐਫਰਟ ਨਾਲ ਜਿਹੜਾ ਹੈਗਾ ਕਿ ਇਸ ਜੰਗ ਦੇ ਵਿੱਚ ਜਿਹੜਾ ਹੈਗਾ ਜੇ ਨਸ਼ਿਆਂ ਦੇ ਖਿਲਾਫ ਜਿਹੜੀ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਹੈ, ਤੇ ਅਸੀਂ ਹੋਰ ਜਿਹੜਾ ਹੈਗਾ ਪੋਜ਼ਿਟਿਵ ਐਨਰਜੀ ਦੇ ਨਾਲ, ਐਫਰਟ ਨਾਲ ਜਿਹੜਾ ਕੰਮ ਕਰਦੇ ਹਾਂ। ਸੋ ਬੜੀ ਇਹ ਅੱਛੀ ਚੀਜ਼ ਹੈ ਜਿਹੜੀ ਪਬਲਿਕ ਨੇ, ਜਿਹੜੇ ਯੰਗਸਟਰ ਨੇ ਸਾਨੂੰ ਰਿਸਪੌਂਡ ਕੀਤਾ ਹੈ। ਮੈਂ ਡੀਐਸਪੀ ਸਾਹਿਬ ਮਨਜੀਤ ਸਿੰਘ ਜਿਹੜੇ ਹੈਗੇ, ਇਹਨਾਂ ਦੀ ਟੀਮ ਜਿਹੜੀ ਹੈਗੀ, ਉਹਨਾਂ ਨੇ ਅੱਛਾ ਕੰਮ ਕਰ ਰਹੀ ਹੈ। Public- ਅੱਜ ਵੀ ਇਹਨਾਂ ਨੇ ਪੱਕਾ ਕਲਾਂ ਦੇ ਵਿੱਚ ਅਵੇਅਰਨੈਸ ਕੈਂਪੇਨ ਦੇ ਵਿੱਚ ਗਏ ਸੀਗੇ। ਉੱਥੇ ਦੋ ਤਿੰਨ ਜਿਹੜੇ ਲੜਕੇ ਹੈਗੇ ਨੇ, ਉਹ ਅੱਗੇ ਆਏ ਤੇ ਉਹਨਾਂ ਨੇ ਵਲੰਟਰਲੀ ਕਿਹਾ ਕਿ ਅਸੀਂ ਜਿਹੜਾ ਹੈਗਾ ਇਸ ਨਸ਼ੇ ਨੂੰ ਛੱਡਣਾ ਚਾਹੁੰਦੇ ਹਾਂ। ਸੋ ਪ੍ਰੀਵੈਂਸ਼ਨ, ਇਨਫੋਰਸਮੈਂਟ, ਅਵੇਅਰਨੈਸ ਦੇ ਨਾਲ ਨਾਲ ਜਿਹੜਾ ਹੈਗਾ ਇਹ ਜਿਹੜੀ ਜਿਹੜੇ ਯੰਗਸਟਰ ਸਾਡੇ ਇਸ ਨਸ਼ੇ ਦੇ ਵਿੱਚ ਗ੍ਰਸਤ ਨੇ, ਜਿਹੜੇ ਵਲੰਟਰਲੀ ਛੱਡਣਾ ਚਾਹ ਰਹੇ ਨੇ, ਅਸੀਂ ਉਹਨਾਂ ਨੂੰ ਬੜਾ ਸਾਡੇ ਵੱਲੋਂ ਵੀ ਅਸੀਂ ਉਹਨਾਂ ਨੂੰ ਮੋਟੀਵੇਟ ਵੀ ਕਰ ਰਹੇ ਹਾਂ ਤੇ ਉਹਨਾਂ ਨੂੰ ਅਸੀਂ ਪੋਜ਼ਿਟਿਵ ਸਾਡੇ ਵੱਲੋਂ ਕੰਗ੍ਰੈਚੁਲੇਟ ਵੀ ਕਰਦੇ ਹਾਂ ਕਿ ਜਿਹੜਾ ਹੈਗਾ ਉਹ ਇਸ- ਖੁਦ ਆਏ ਕਿ ਅਸੀਂ ਇਸ ਚੀਜ਼ ਤੋਂ ਬਾਹਰ ਆਉਣਾ ਚਾਹੁੰਦੇ ਹਾਂ, ਨਸ਼ਾ ਛੱਡਣਾ ਚਾਹੁੰਦੇ ਹਾਂ। ਤਾਂ ਸਾਡੇ ਬਠਿੰਡਾ ਪੁਲਿਸ ਪੁਲਿਸ ਵੱਲੋਂ ਇਹ ਜਿਹੜੀ ਕਾਰਵਾਈ ਹੈਗੀ ਹੈ, ਇਹ ਐਕਟੀਵਿਟੀ ਹੈ, ਇਵੈਂਟਸ ਨੇ, ਇਹ ਲਗਾਤਾਰ ਚੱਲਦੀਆਂ ਰਹਿਣਗੀਆਂ ਤੇ ਅਸੀਂ ਤਦ ਤੱਕ ਜਿਹੜਾ ਹੈਗਾ ਇਸ ਚੀਜ਼ ਦੇ ਵਿੱਚ ਲੱਗੇ ਰਵਾਂਗੇ ਜਦੋਂ ਤੱਕ ਇਸ ਨੂੰ ਜੜ੍ਹੋਂ ਖਤਮ ਨਹੀਂ ਕਰ ਦਿੰਦੇ।
ਇਹ ਛੱਡਣ ਵਾਸਤੇ ਆਏ ਨੇ ਜੀ ਜਾਂ ਇਹ ਤੁਹਾਡੀ ਹੋਰ ਵੀ ਖੇਤਰ ਵਿੱਚ ਸਹਾਇਤਾ ਕਰਨਗੇ?
ਦੇਖੋ, ਅਹ, ਇਹਨਾਂ ਨੇ ਖੁਦ ਵਲੰਟਰਲੀ ਸਾਨੂੰ ਦੱਸਿਆ ਵੀ ਅਸੀਂ ਜਿਹੜੀ ਹੈਗੀ ਡਰੱਗਸ ਜਿਹੜੀ ਹੈਗੀ ਛੱਡਣਾ ਚਾਹੁੰਦੇ ਹਾਂ। ਡਿਪਟੀ ਸਾਹਿਬ ਦੀ ਟੀਮ ਵੱਲੋਂ ਅੱਜ ਇਹਨਾਂ ਨੂੰ ਜਿਹੜਾ ਬਠਿੰਡਾ ਦੇ ਵਿੱਚ ਫੈਸਿਲਿਟੀ ਬਣੀ ਹੋਈ ਨਸ਼ਾ ਛੁਡਾਊ ਕੇਂਦਰ ਆ, ਉੱਥੇ ਐਡਮਿਟ ਕਰਵਾਇਆ ਜਾਊਗਾ ਤੇ ਸਾਡੇ ਵੱਲੋਂ ਬਾਕੀ ਵੀ ਨਾਲ ਨਾਲ ਜਿਹੜਾ ਹੈਗਾ ਇਹਨਾਂ ਤੋਂ ਸਹਿਯੋਗ ਜਿਹੜਾ ਬਣਦਾ ਸਹਿਯੋਗ ਹੈ ਸਾਡੇ ਵੱਲੋਂ ਕੀਤਾ ਜਾਊਗਾ। ਨਾਲ ਹੀ ਇਹਨਾਂ ਨੇ ਵੀ ਸਾਡੇ ਨਾਲ ਬੜਾ ਇਨਫੋਰਮੇਸ਼ਨ ਸ਼ੇਅਰ ਕੀਤੀ ਹੈ ਕਿ ਇਹ ਜਦੋਂ ਮੈਂ ਨਸ਼ਾ ਕਰਦਾ ਸੀਗਾ ਤੇ ਫਲਾਂ ਬੰਦਾ ਜਿਹੜਾ ਸੀਗਾ, ਉਹ ਬੰਦਾ ਜਿਹੜਾ ਏਰੀਆ ਦੇ ਵਿੱਚ ਜਿਹੜੀ ਸ- ਸਾਡੀ ਸਪਲਾਈ ਕਰਦਾ ਸੀਗਾ। ਸੋ ਅਸੀਂ ਉਹ ਇਨਫੋਰਮੇਸ਼ਨ ਕਲੈਕਟ ਕਰ ਲਈ ਹੈ, ਉਸ ਤੇ ਵੀ ਐਕਟ ਕਰਾਂਗੇ ਤੇ ਜਿਹੜੇ ਉਹ ਬੰਦੇ ਇਸ ਚੀਜ਼ ਦੇ ਵਿੱਚ ਲੱਗੇ ਹੋਏ ਆ, ਉਹਨਾਂ ਦੇ ਖਿਲਾਫ ਵੀ ਸਖਤ ਐਕਸ਼ਨ ਲਵਾਂਗੇ।
ਪਹਿਲਾਂ ਪਿੰਡਾਂ ਵਿੱਚ ਕਮੇਟੀਆਂ ਬਣਾਈਆਂ ਗਈਆਂ ਸੀਗੀਆਂ ਜੀ, ਉਹਨਾਂ ਦਾ ਕਿਸ ਤਰ੍ਹਾਂ ਦਾ ਰਿਜ਼ਲਟ ਰਿਹਾ?
ਦੇਖੋ, ਅਹ, ਕੋਈ ਵੀ ਚੀਜ਼ ਹੈਗੀ ਹੈ, ਇਹ ਸਿੱਕੇ ਦੇ ਦੋ ਪਹਿਲੂ ਵਾਂਗੂ ਹੁੰਦੀ ਹੈ। ਜਿਹੜਾ ਨਸ਼ੇ ਦੀ ਬਿਮਾਰੀ ਹੈ, ਇਹਦੇ ਵਿੱਚ ਪੁਲਿਸ ਤੇ ਪਬਲਿਕ ਦੋਨੋਂ ਮਿਲ ਕੇ ਹੀ ਆਪਾਂ ਇਸ ਚੀਜ਼ ਨੂੰ ਖਤਮ ਕਰ ਸਕਦੇ ਹਾਂ। ਡੈਫੀਨਿਟਲੀ ਜਿਹੜੀਆਂ ਕਮੇਟੀਆਂ ਸੀ, ਉਹਨਾਂ ਦਾ ਵੀ ਕਾਫੀ ਸਹਿਯੋਗ ਮਿਲਿਆ ਤੇ ਪੁਲਿਸ ਵੱਲੋਂ ਉਹਦੇ ਨਾਲ ਮਿਲ ਕੇ ਕੰਮ ਵੀ ਕੀਤਾ ਜਾ ਰਿਹਾ ਹੈ। ਫਰਦਰ ਵੀ ਜਿਹੜਾ ਹੈਗਾ ਅਸੀਂ ਕਰ ਰਹੇ ਹਾਂਗੇ। ਅਵੇਅਰਨੈਸ ਕੈਂਪੇਨ ਦਾ ਵੀ ਇਹੀ ਮਕਸਦ ਹੈ ਵੀ ਜਦੋਂ ਅਸੀਂ ਪਿੰਡਾਂ ਦੇ ਵਿੱਚ ਜਾਂਦੇ ਹਾਂ, ਸਾਨੂੰ ਲੋਕ ਅੱਗੇ ਆ ਕੇ ਦੱਸਦੇ ਨੇ ਤੇ ਪੁਲਿਸ ਤੇ ਪਬਲਿਕ ਦੋਨੋਂ ਮਿਲ ਕੇ ਅਸੀਂ ਇਸ ਚੀਜ਼ ਨੂੰ ਜਿਹੜਾ ਹੈਗਾ ਹੈ, ਸਾਡੇ ਇਹ ਪ੍ਰੋਬਲਮ ਜਿਹੜੀ ਆ ਰਹੀ ਡਰੱਗਸ ਦੀ, ਇਹਨੂੰ ਜਿਹੜਾ ਖਤਮ ਕਰਾਂਗੇ।
ਉਹ ਜਿਹੜੇ ਨੌਜਵਾਨ ਨੇ ਜਿਹੜੇ ਨਹੀਂ ਆ ਰਹੇ ਹਜੇ, ਪੁਲਿਸ ਨਾਲ ਤਾਲਮੇਲ ਨਹੀਂ ਕਰ ਰਹੇ, ਕੀ ਕਹਿਣਾ ਚਾਹੁੰਦੇ ਆ? ਕਿਤੇ ਨਾ ਕਿਤੇ ਪੁਲਿਸ ਵੀ ਜਾ ਕੇ ਉਹਨਾਂ ਤੱਕ ਪਹੁੰਚ ਕਰੇ।
ਡੈਫੀਨਿਟਲੀ ਅਸੀਂ ਜਿਹੜੀ ਨੁੱਕੜ ਮੀਟਿੰਗਸ ਕਰ ਰਹੇ ਹਾਂ, ਅਲੱਗ-ਅਲੱਗ ਮੁਹੱਲਿਆਂ ਦੇ ਵਿੱਚ ਜਾ ਕੇ ਕਰ ਰਹੇ ਹਾਂ। ਸਾਡੀ ਉਹੀ ਕੋਸ਼ਿਸ਼ ਹੈ ਵੀ ਜਿਹੜੇ ਉਹਨਾਂ ਤੱਕ ਪਹੁੰਚ ਕੀਤੀ ਜਾਵੇ ਤੇ ਵਲੰਟਰਲੀ ਜਿਹੜੇ ਉਹਨਾਂ ਨੂੰ ਮੋਟੀਵੇਟ ਕੀਤਾ ਜਾਵੇ ਖੁਦ, ਤਾਂ ਕਿ ਉਹ ਅੱਗੇ ਆਉਣ ਤੇ ਇਸ ਜਿਹੜੇ ਹੈਗੀ ਹੈ ਨਸ਼ੇ ਦੇ ਖਿਲਾਫ ਜਿਹੜੀ ਹੈ ਜੰਗ ਹੈ, ਉਹਦੇ ਵਿੱਚ ਜਿਹੜਾ ਹੈਗਾ ਆਪਾਂ ਕਾਮਯਾਬੀ ਹਾਸਲ ਕਰੀਏ।